ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਇੰਨੀ ਦਿਨੀ ਦੇਸ਼ ਭਰ ਦੇ ਵਿੱਚ ਧਮਕੀਆਂ ਨੂੰ ਲੈ ਕੇ, ਈਮੇਲਸ ਦੇ ਜ਼ਰੀਏ ਆ ਰਹੀਆਂ ਧਮਕੀਆਂ ਨੂੰ ਲੈ ਕੇ ਬਹੁਤ ਸਾਰਾ ਮਾਹੌਲ ਚੱਲ ਰਿਹਾ। ਭਾਵੇਂ ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ ਆ ਰਹੀਆਂ ਧਮਕੀਆਂ ਹੋਣ ਜਾਂ ਫਿਰ ਬਹੁਤ ਸਾਰੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਹੋਣ, ਜਿੱਥੇ ਕਿ ਪਹਿਲਾਂ ਦਿੱਲੀ ਦੇਸ਼ ਦੀ ਰਾਜਧਾਨੀ ਦੇ ਵਿੱਚ ਇਹ ਧਮਕੀਆਂ ਆਈਆਂ ਸੀ ਤੇ ਅੱਜ ਖਬਰ ਇਹ ਹੈ ਕਿ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਦੇ ਤਿੰਨ ਨਿੱਜੀ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ। ਧਮਕੀ ਤੜਕਸਾਰ ਈਮੇਲ ਦੇ ਜ਼ਰੀਏ ਮਿਲਦੀ ਹੈ। ਤਾਂ ਇਸ ਗੱਲ ਦੀ ਜਦੋਂ ਖਬਰ ਉਸ ਸਕੂਲ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਬੱਚਿਆਂ ਦੇ ਮਾਪਿਆਂ ਤੱਕ ਪਹੁੰਚਦੀ ਹੈ ਤਾਂ ਮਾਹੌਲ ਦਹਿਸ਼ਤ ਵਾਲਾ ਬਣ ਜਾਂਦਾ। ਬੱਚਿਆਂ ਨੂੰ ਲੈਣ ਦੇ ਲਈ ਮਾਪੇ ਤੁਰੰਤ ਸਕੂਲਾਂ ਦੇ ਵਿੱਚ ਪਹੁੰਚ ਜਾਂਦੇ ਨੇ। ਹਾਲਾਂਕਿ ਇਹ ਸਾਰੀਆਂ ਖਬਰਾਂ ਉਸ ਤੋਂ ਬਾਅਦ ਝੂਠੀਆਂ ਸਾਬਤ, ਅਫਵਾਹਾਂ ਸਾਬਤ ਹੋ ਜਾਂਦੀਆਂ ਨੇ। ਧਮਕੀਆਂ ਮਿਲਣ ਬਾਰੇ ਜਾਣਕਾਰੀ ਮਿਲਣ ਤੋਂ ਬਾਅਦ ਮੌਕੇ ਤੇ ਬੰਬ ਸਕੁਐਡ ਦੀਆਂ ਟੀਮਾਂ, ਸ਼ਿਮਲੇ ਦੀ ਪੁਲਿਸ ਇਹਨਾਂ ਸਕੂਲਾਂ ਦੇ ਵਿੱਚ ਪਹੁੰਚ ਜਾਂਦੀ ਹੈ, ਜਿਸ ਦੇ ਵਿੱਚ ਕਿ Edward school, Sacred Heart school Talli ਤੇ ਉਸ ਤੋਂ ਬਾਅਦ ਸਰਸਵਤੀ ਪੈਰਾਡਾਈਜ਼ ਸਕੂਲ ਸਜੌਲੀ ਦੇ ਵਿੱਚ ਇਹਨਾਂ ਤਿੰਨ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਮਿਲਦੀ ਹੈ। ਜਦੋਂ ਇਹ ਖਬਰ ਸੋਸ਼ਲ ਮੀਡੀਆ ਦੇ ਉੱਪਰ, ਨਿਊਜ਼ ਚੈਨਲਾਂ ਦੇ ਉੱਪਰ ਜਾਣੀ ਕਿ ਕੁਝ ਕੁ ਫਲੈਸ਼ ਹੁੰਦੀ ਆ ਕਿ ਧਮਕੀਆਂ ਆਈਆਂ ਨੇ, ਤਾਂ ਨਾਲ ਦੀ ਨਾਲ ਤੁਰੰਤ ਮਾਪਿਆਂ ਦੇ ਮਨਾਂ ਦੇ ਵਿੱਚ ਬਹੁਤ ਸਾਰੀ ਦਹਿਸ਼ਤ ਫੈਲ ਜਾਂਦੀ ਹੈ। ਹਾਲਾਂਕਿ ਇਸ ਵਕਤ ਜਦੋਂ ਅਸੀਂ ਤੁਹਾਨੂੰ ਇਹ ਖਬਰ ਸੁਣਾ ਰਹੇ ਹਾਂ, ਸਾਰੀ ਵੈਰੀਫਿਕੇਸ਼ਨ ਹੋ ਚੁੱਕੀ ਆ। ਇਹ ਖਬਰਾਂ ਨੇ ਜਿਹੜੀਆਂ ਅਫਵਾਹਾਂ ਸਾਰੀਆਂ ਝੂਠ ਸਾਬਤ ਹੋ ਚੁੱਕੀਆਂ ਨੇ। ਵਿਦਿਆਰਥੀਆਂ ਨੂੰ ਤੁਰੰਤ ਹਾਲਾਂਕਿ ਬਾਹਰ ਵੀ ਕੱਢਿਆ ਗਿਆ, ਸਾਰੇ ਕੈਂਪਸਾਂ ਨੂੰ ਪੂਰੀ ਤਰੀਕੇ ਦੇ ਨਾਲ ਤਲਾਸ਼ੀ ਲਈ ਗਈ, ਖਾਲੀ ਕਰਵਾਇਆ ਗਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ੱਕੀ ਵਸਤੂ ਨਹੀਂ ਮਿਲੀ ਹੈ। ਈਮੇਲ ਭੇਜਣ ਵਾਲੇ ਆਈਪੀ ਪਤੇ ਦਾ ਪਤਾ ਲਗਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਧਿਕਾਰੀ ਨੇ ਕਿਹਾ ਕਿ ਪੁਲਿਸ ਦੂਜੇ ਰਾਜਾਂ ਦੇ ਹਮਰੁਤਬਾ ਦੇ ਨਾਲ ਵੀ ਜਿਹੜਾ ਤਾਲਮੇਲ ਕਰ ਰਹੀ ਹੈ, ਜਿਨ੍ਹਾਂ ਨੂੰ ਇਸੇ ਤਰੀਕੇ ਦੇ ਨਾਲ ਧਮਕੀਆਂ ਮਿਲੀਆਂ ਨੇ। ਉੱਤਰ ਪ੍ਰਦੇਸ਼ ਦੇ ਆਗਰਾ ਦੇ ਵਿੱਚ ਵੀ ਦੋ ਨਿੱਜੀ ਸਕੂਲਾਂ ਨੂੰ ਬੁੱਧਵਾਰ ਸਵੇਰੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਹਿਮਾਚਲ ਪ੍ਰਦੇਸ਼ ਹਾਈ ਕੋਰਟ, ਜ਼ਿਲ੍ਹਾ ਅਦਾਲਤ ਦੇ ਅਤੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਅਤੇ ਹੋਰ ਸਕੱਤਰੇਤ ਹਾਲ ਨੂੰ ਵੀ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਹਨ, ਪਰ ਸਾਰੀਆਂ ਝੂਠੀਆਂ ਸਾਬਤ ਹੋ ਚੁੱਕੀਆਂ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਕੁਝ ਲੋਕ ਨੇ ਜਿਹੜੇ ਆਮ ਲੋਕਾਂ ਦੇ ਵਿੱਚ ਸਨਸਨੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ। ਕਿਸ ਤਰੀਕੇ ਦਰਬਾਰ ਸਾਹਿਬ ਨੂੰ ਜਿਹੜਾ ਜਿੱਥੇ ਕਿਹਾ ਜਾਂਦਾ ਕਿ ਹਰ ਧਰਮ ਦੇ ਲੋਕ ਉੱਥੇ ਲੱਖਾਂ ਲੋਕ ਰੋਜ਼ਾਨਾ ਨਤਮਸਤਕ ਹੋਣ ਆਉਂਦੇ ਨੇ, ਉਸ ਨੂੰ ਵੀ ਬੰਬ ਦੇ ਨਾਲ, RDX IED ਦੇ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਪਰ ਕਿਸੇ ਵੀ ਤਰੀਕੇ ਦਾ ਕੋਈ ਜਿਹੜੀ ਕਹਿ ਦਈਏ ਕਿ ਜਾਂਚ ਦੇ ਵਿੱਚ ਸ਼ੱਕੀ ਵਸਤੂ ਨਹੀਂ ਮਿਲਦੀ। ਤਾਂ ਉਸ ਤੋਂ ਬਾਅਦ ਫਿਰ ਅੱਜ ਸ਼ਿਮਲੇ ਦੇ ਤਿੰਨ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ, ਪਰ ਪੂਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਪਰ ਜਦੋਂ ਮੌਕੇ ਤੇ ਸਾਰੀ ਧਮਕੀ ਮਿਲਦੀ ਆ, ਬੱਚਿਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ, ਸਕੂਲਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਬੱਚਿਆਂ ਨੂੰ ਲੈਣ ਦੇ ਲਈ ਜਿਹੜੇ ਮਾਪੇ ਨੇ ਘਰੋਂ ਸਕੂਲਾਂ ਵੱਲ ਨੂੰ ਰੁਖ ਕਰ ਲੈਂਦੇ ਨੇ, ਪਰ ਸਾਰੀ ਜਾਂਚ ਪੜਤਾਲ ਕੀਤੀ ਗਈ ਆ, ਬੰਬ ਸਕੁਐਡ ਟੀਮਾਂ ਪਹੁੰਚੀਆਂ ਨੇ, ਪਰ ਕਿਸੇ ਵੀ ਤਰੀਕੇ ਦੀ ਕੋਈ ਸ਼ੱਕੀ ਵਸਤੂ ਨਹੀਂ ਮਿਲੀ ਹੈ।